ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਲਾਕਾ ਕੋਟ ਖਾਲਸਾ 'ਚ ਸ਼ਹੀਦ ਬਾਬਾ ਹਿੰਮਤ ਸਿੰਘ ਜੀ ਖਾਲਸਾ ਵੈਲਫੇਅਰ ਸੋਸਾਇਟੀ ਰਜੇ ਵੱਲੋਂ ਹੋਲੇ ਮਹੱਲੇ ਦੇ ਸਬੰਧ ਵਿੱਚ ਬਾਬਾ ਮਸਤ ਰਾਮ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਛਿਆਸੀਵੇਂ ਸਾਲਾਨੇ ਮੇਲੇ ਦੌਰਾਨ ਦੁੱਧ ਦਾ ਲੰਗਰ ਵਿਸ਼ਾਲ ਸ਼ਰਧਾ ਅਤੇ ਭਾਵਨਾ ਨਾਲ ਲਗਾਇਆ ਗਿਆ। ਇਸ ਮੌਕੇ ਤੇ ਵਿਸ਼ਾਲ ਸੰਗਤ ਦੀ ਹਾਜ਼ਰੀ ਵਿੱਚ ਸੇਵਾਦਾਰਾਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਹਰ ਸਾਲ ਬਾਬਾ ਜੀ ਦੀ ਕਿਰਪਾ ਨਾਲ ਇਹ ਲੰਗਰ ਲਗਾਉਂਦੇ ਆ ਰਹੇ ਹਨ ਅਤੇ ਆਉਣ ਵਾਲੇ ਸਮਿਆਂ ਵਿੱਚ ਵੀ ਇਹ ਪਰੰਪਰਾ ਇਸੇ ਤਰ੍ਹਾਂ ਜਾਰੀ ਰਹੇਗੀ। ਲੰਗਰ ਵਿੱਚ ਆਏ ਸ਼ਰਧਾਲੂਆਂ ਨੇ ਵਿਸ਼ਾਲ ਗਿਣਤੀ ਵਿੱਚ ਹਿੱਸਾ ਲਿਆ ਅਤੇ ਸ਼ਰਧਾ ਭਾਵਨਾ ਨਾਲ ਦੁੱਧ ਦਾ ਲੰਗਰ ਛਕਿਆ। ਮੇਲੇ ਦੌਰਾਨ ਭਾਰਤੀ ਸੱਭਿਆਚਾਰ ਅਤੇ ਧਾਰਮਿਕ ਵਾਤਾਵਰਣ ਦੇ ਦਰਸ਼ਨ ਹੋਏ, ਜਿੱਥੇ ਸੰਗਤਾਂ ਨੇ ਇਕੱਠ ਹੋ ਕੇ ਇੱਕ ਦੂਜੇ ਨਾਲ ਪ੍ਰੇਮ ਅਤੇ ਭਾਈਚਾਰੇ ਦੀ ਭਾਵਨਾ ਨੂੰ ਹੋਰ ਮਜ਼ਬੂਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਹਿੰਮਤ ਸਿੰਘ ਵੈਲਫੇਅਰ ਸੁਸਾਇਟੀ ਕੋਟ ਖਾਲਸਾ ਵੱਲੋਂ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਦੇ ਸੰਬੰਧ ਵਿੱਚ, ਜੋ ਕਿ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਮੀਰੀ ਪੀਰੀ ਦੇ ਮਹਾਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਦੁਆਰਾ ਬੋੜੀ ਸਾਹਿਬ ਵਿੱਚ ਆਏ ਸਨ। ਨਾਲ ਹੀ ਬਾਬਾ ਮਸਤ ਰਾਮ ਜੀ ਨੇ ਇੱਥੇ ਤਪੱਸਿਆ ਕੀਤੀ। ਉਸ ਤੋਂ ਬਾਅਦ ਉੱਨੀ ਸੌ ਚਾਲੀ ਤੋਂ ਲੈ ਕੇ ਹੋਲਾ ਮਹੱਲਾ ਸ਼ੁਰੂ ਕੀਤਾ ਗਿਆ ਸਾਡੇ ਬਜ਼ੁਰਗਾਂ ਨੇ। ਉਹ ਚੱਲਦਾ ਚੱਲਦਾ ਹੁਣ ਆ ਗਿਆ ਹੈ, ਛਿਆਸੀਵਾਂ ਹੋਲਾ ਮਹੱਲਾ ਮਨਾਇਆ ਜਾ ਰਿਹਾ ਇਸ ਸਾਲ ਵਿੱਚ। ਉਹਦੇ ਸੰਬੰਧ ਵਿੱਚ ਅਸੀਂ ਬਾਬਾ ਹਿੰਮਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਯਾਦ ਵਿੱਚ ਤਿੰਨ ਦਿਨ ਵਾਸਤੇ ਜੋ ਉਹਨਾਂ ਨੇ ਸਰਹੰਦ ਵਿੱਚ ਸੇਵਾ ਕੀਤੀ, ਛੋਟੇ ਬੱਚਿਆਂ ਦੀ ਦੁੱਧ ਪਿਆ ਸੀ, ਉਹਨਾਂ ਦੀ ਯਾਦ ਵਿੱਚ ਅਸੀਂ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਸਭਾ ਦੇ ਵਿੱਚੋਂ, ਸਾਰੇ ਪਿੰਡ ਦੇ ਵਿੱਚੋਂ, ਸਾਰੀ ਸੰਗਤਾਂ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ।
ਇੱਕ ਮੈਸੇਜ ਅੱਜ ਦੇ ਦਿਨ।
ਅਸੀਂ ਸਾਰਿਆਂ ਨੂੰ ਇਹੋ ਹੀ ਸੁਨੇਹਾ ਦਿੰਦੇ ਹਾਂ ਕਿ ਰਲ ਮਿਲ ਕੇ ਰਹੋ, ਆਪਸ ਵਿੱਚ ਵੀ ਜੋ ਵੀ ਮੇਲੇ ਮਨਾਏ ਜਾ ਰਹੇ ਹਨ, ਸਾਰਾ ਸਾਂਝਾ ਤਿਉਹਾਰ ਆ, ਮਿਲ ਜੁਲ ਕੇ ਮਨਾਉਣੇ ਚਾਹੀਦੇ ਹਨ। ਅਤੇ ਨੌਜਵਾਨਾਂ ਨੂੰ ਵੀ ਇਹੋ ਅਪੀਲ ਆ ਕਿ ਨਸ਼ੇ ਛੱਡੋ ਤਾਂ ਕਿ ਗੁਰੂ ਬਾਣੀ ਨਾਲ ਜੁੜਿਆ ਜਾ ਸਕੇ ਅਤੇ ਮਹਾਰਾਜ ਦੇ ਨਾਲ ਸੁਣੇ ਸਰਬੰਸ ਸੁਣਿਆ ਜਾ ਸਕੇ।
ਉਹਦੇ ਨਾਲ ਅਸੀਂ ਕਰਦੇ ਹਾਂ।
ਸੰਗਤਾਂ ਦੇ ਸਹਿਯੋਗ ਨਾਲ।
ਹਾਂ, ਸਾਰਾ ਜੋ ਸੰਗਤ ਦਿੰਦੀ ਹੈ।
ਮੇਨ ਅਸੀਂ ਜਿਹੜਾ ਸਾਡੀ ਬਰਾਦਰੀ ਆ ਕਸ਼ਵ ਰਾਜਪੂਤ, ਉਹਨਾਂ ਕੋਲ ਗਰਾਹੀ ਲੈਂਦੇ ਆ।
ਹਾਂ। ਹਾਂ। ਹਾਂਜੀ।
ਜੇ ਕੋਈ ਆਪਣੇ ਆਪ ਆਣ ਕੇ ਪਾ ਦੇ, ਅਸੀਂ ਉਹਨੂੰ ਨਾ ਨਹੀਂ ਕਰਦੇ।
ਕੋਈ ਉਹ ਨਾ ਨਹੀਂ ਕਰ ਸਕਦੇ।
ਬਸ।
ਲੇਕਿਨ ਹਾਂਜੀ।
ਹਾਂਜੀ, ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਸ਼ੁਭ ਨਾਮ ਦੱਸ ਕੇ।
ਮੇਰਾ ਨਾਮ ਜੀ ਦਰਸ਼ਨ ਸਿੰਘ ਜੀ। ਹਾਂਜੀ, ਅਸੀਂ ਅਸੀਂ ਇਹ ਬੋੜੀ ਸਾਹਿਬ ਦਾ ਮੇਲਾ ਬਾਬਾ ਮਸਤ ਰਾਮ ਜੀ ਦਾ, ਇੱਥੇ ਖੁਸ਼ੀ ਮੋਤੀ ਲਾਲ ਮਹਿਰੇ ਦਾ ਅਸੀਂ ਦੁੱਧ ਲਾਉਂਦੇ ਹਾਂ ਉਹਦੇ। ਹਾਂਜੀ, ਸਾਰਾ ਪ੍ਰੋਗਰਾਮ ਉਹ ਕਰੀਦਾ ਹੈ। ਅਸੀਂ ਕਹਿੰਦੇ ਹਰ ਇੱਕ ਪਿਆਰ ਪਿਆਰ ਮੁਹੱਬਤ ਨਾਲ ਹਰ ਇੱਕ ਨਾਲ ਰਹਿਣਾ ਚਾਹੀਦਾ ਹੈ। ਹੋਰ ਸਭ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਹਰ ਘੜੀ। ਸਤਿ ਸ੍ਰੀ ਅਕਾਲ ਸਭਨਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਦੱਸ ਕੇ।
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਜੀ। ਹਾਂਜੀ।
ਅੱਜ ਕੀ ਪ੍ਰੋਗਰਾਮ ਕਰਵਾਇਆ ਗਿਆ?
ਅੱਜ ਅਸੀਂ ਬਾਬਾ ਹਿੰਮਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਦੁੱਧ ਦਾ ਲੰਗਰ ਹਰ ਸਾਲ ਲਾਉਂਦੇ ਹਾਂ। ਅਠਾਰਾਂ ਸਾਲ ਹੋ ਗਏ ਹਨ ਸਾਨੂੰ ਲਾਉਂਦਿਆਂ ਨੂੰ। ਅਸੀਂ ਸਿਰਫ ਦੁੱਧ ਦਾ ਲੰਗਰ ਇਸ ਕਰਕੇ ਲਾਉਂਦੇ ਕਿ ਸਾਰਿਆਂ ਦਾ ਪਿਆਰ ਵਧੇ, ਇੱਕ ਨੂੰ ਇੱਕ, ਸਾਰਿਆਂ ਨੂੰ ਇੱਕ ਸਮਾਨ ਸਮਝ ਕੇ ਗੁਰੂ ਮਹਾਰਾਜ ਜੋ ਸਾਡੇ ਨਾਲ ਸਾਨੂੰ ਉਹਨਾਂ ਨੇ ਸਿਖਾਇਆ ਵਾ ਵੀ ਇੱਕ ਨੂੰ ਇੱਕ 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 ਆਪਣੇ ਲੀਹ ਦੇ ਉੱਤੇ, ਆਪਣਾ ਇੱਕ ਪਲੇਟਫਾਰਮ ਦੇ ਉੱਤੇ ਬਹਿ ਕੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਅਤੇ ਹੋਲੇ ਮਹੱਲੇ ਦਾ ਇਹ ਜਿਹੜਾ ਪ੍ਰਚਾਰ ਹੈ ਜਾਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸੰਨ ਸਤਾਰਾਂ ਸੌ ਚਾਰ ਈਸਵੀ ਵਿੱਚ ਰੱਖਿਆ ਸੀ। ਉਸ ਤੋਂ ਬਾਅਦ ਅਲੀ ਚੱਲਦੀ ਆ ਰਹੀ ਹੋਲੇ ਮਹੱਲੇ ਦੀ। ਹੋਲੇ ਮਹੱਲੇ ਦਾ ਮਤਲਬ ਇਹ ਹੈ ਵੀ ਸਾਰਿਆਂ ਨੂੰ ਜਾਗਰੂਕ ਕਰਕੇ ਔਰ ਵੱਡੀਆਂ ਉੱਚੀਆਂ ਨੀਵੀਆਂ ਜਾਤੀਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਗਤ ਆਪਣਾ ਆਪਣੇ ਆਪਣੇ ਤੇ ਬਲਬੂਤੇ 'ਤੇ ਰਹਿਣ ਖੜ੍ਹੇ ਹੋਣ ਵਾਸਤੇ, ਜਾਣੀ ਕਿ ਹਰ ਇੱਕ ਦਾ ਸੰਘਰਸ਼ ਦੇ ਵਿੱਚ ਆਪਣਾ ਪਿਆਰ ਵਧਾਉਣ ਵਾਸਤੇ ਇਹਨਾਂ ਨੇ ਆਪਾਂ ਨੂੰ ਸਾਨੂੰ ਸਿੱਖਿਆ ਦਿੱਤੀ ਹੈ। ਇਸੇ ਕਰਕੇ ਸਾਰੀ ਸੰਗਤ ਨੂੰ ਵੀ ਅਸੀਂ ਇਸੇ ਕਰਕੇ ਪਿਆਰ ਦੇ ਨਾਲ, ਸਤਿਕਾਰ ਨਾਲ ਬਹਾ ਕੇ ਦੁੱਧ ਦਾ ਲੰਗਰ ਛਕਾਉਂਦੇ ਹਾਂ ਜੀ। ਅਤੇ ਆਪ ਜੀ ਦੇ ਪ੍ਰੈਸ ਰਿਪੋਰਟਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਆਣ ਕੇ ਇੰਟਰਵਿਊ ਲਈ ਹੈ ਅਤੇ ਆਪਣੇ ਇਹ ਸੰਦੇਸ਼ ਸਾਰੀ ਲੋਕਾਂ ਨੂੰ ਪਹੁੰਚਾਉਣ ਵਾਸਤੇ ਆਪ ਜੀ ਦਾ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਦੁੱਧ ਦਾ ਲੰਗਰ ਆ, ਛੋਟੇ ਸਾਹਿਬਜ਼ਾਦਿਆਂ ਨੂੰ ਅਹ,
ਬਾਬਾ ਜੋਰਾਵਰ ਸਿੰਘ, ਬਾਬਾ
ਤੇ ਬਾਬਾ ਜ਼ੋਰਾਵਰ ਤੇ ਫਤਿਹ ਸਿੰਘ ਨੂੰ ਅਹ, ਆਪਣਾ ਬਾਬਾ ਮੋਤੀ ਰਾਮ ਮਹਿਰਾ ਨੇ ਤਿੰਨ ਦਿਨ, ਜਦੋਂ ਕਿ ਹਕੂਮਤ ਏਡੀ ਜ਼ਾਲਮ ਸੀ, ਕੋਈ ਬੰਦਾ ਬਾਹਰ ਨਹੀਂ ਨਿਕਲ ਸਕਦਾ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਤਿੰਨ ਦਿਨ ਉਹਨਾਂ ਨੂੰ ਠੰਡੇ ਬੁਰਜ ਦੁੱਧ ਪਿਲਾਏ ਕਿ ਤਿੰਨ ਦਿਨ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਭੁੱਖੇ ਸਨ।
ਬਾਬਾ ਫਤਿਹ ਸਿੰਘ, ਬਾਬਾ ਮੋਤੀ ਰਾਮ ਮਹਿਰਾ,
ਫਿਰ ਬਾਅਦ ਚ ਉਹਨਾਂ ਨੂੰ ਇਸੇ ਵਿੱਚ ਉਹਨਾਂ ਨੂੰ ਉਹਨਾਂ ਨੇ ਸੂਬਾ ਸਰਹੰਦ ਨੇ ਸਜ਼ਾ ਦਿੱਤੀ। ਉਹਨਾਂ ਨੂੰ ਕੋਹਲੂ ਚ ਪੀੜ ਕੇ, ਉਹਨਾਂ ਨੂੰ ਨਹੀਂ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦਾ ਬੇਟਾ ਚਾਰ ਸਾਲ ਸਭ ਤੋਂ ਉਹਦੀਆਂ ਲੱਤਾਂ ਤਾੜੀਆਂ ਗਈਆਂ।
ਉਹਨਾਂ ਬੇਟਾ ਚਾਰ ਸਾਲ ਦਾ ਜਿਹੜਾ
ਕੋਹਲੂ ਇਹ ਆਪਣਾ ਖੁੱਲ ਜਾਏਗਾ, ਉਹਨਾਂ ਵੀ ਨਹੀਂ ਸਿਰ ਧੜ ਦੀ ਬਾਜੀ ਹੈ।
ਫਿਰ ਚਾਰੇ ਪਰਿਵਾਰ ਨੂੰ, ਸਾਰੇ ਜੀਆਂ ਨੂੰ ਦੇ ਦਿੱਤਾ ਚਾਰੇ।
ਹਾਂ, ਸਾਰੇ, ਹਾਂ, ਕੋਹਲੂ ਪੀੜ ਕੇ ਸ਼ਹੀਦ ਕਰ।
ਹਾਂਜੀ, ਮੈਂ ਜੀ ਆਪਣਾ ਬਾਬਾ ਮੋਤੀ ਮਹਿਰਾ ਜੀ ਦੀ ਯਾਦ ਵਿੱਚ ਸ- ਹਾਂਜੀ, ਉਹਨਾਂ ਦੇ ਦੁੱਧ ਦੇ ਲੰਗਰ ਦੀ ਜੋ ਪ੍ਰਵਾਹ ਚੱਲ ਰਿਹਾ ਸੀ ਉਹਨਾਂ ਦਾ ਚਲਾ ਰਹੇ ਹਨ। ਉਹਨਾਂ ਦੀ ਵਿੱਚ ਨੇ ਕਿਰਪਾ ਉਹਨਾਂ ਦੇ ਬਾਬਾ ਮੋਤੀ ਮਹਿਰਾ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਦੁੱਧ ਤਿੰਨ ਦਿਨ ਵਿੱਚ ਸੀ, ਉਹ ਵੀ ਆਪਣੇ ਤਨ ਧਨ ਨਾਲ ਸੇਵਾ ਕੀਤੀ ਸੀ। ਸੱਚੇ ਪਾਤਸ਼ਾਹ ਨੇ ਨੂੰ ਉਹਨਾਂ ਨੂੰ ਐਸੀ ਬਖਸ਼ਿਸ਼ ਕੀਤੀ ਸੀ, ਉਹੀ ਸਾਡੀ ਬਖਸ਼ਿਸ਼ ਸਾਡੇ ਉੱਤੇ ਰਹਿਮਤ ਕੀਤੀ ਹੈ ਬ- ਮਹਾਰਾਜ ਨੇ। ਸਾਨੂੰ ਅਠਾਰਾਂ ਸਾਲ ਹੋ ਗਏ ਹਨ ਕਿ ਦੁੱਧ ਦਾ ਲੰਗਰ ਛਕਾ ਰਹੇ ਹਾਂ ਤੇ ਸੰਗਤਾਂ ਦਾ ਨਿੱਘਾ ਪਿਆਰ ਤੇ ਸਤਿਕਾਰ ਸਾਰੇ ਪਾ ਰਹੇ ਹਾਂ ਤੇ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਆ ਇੱਜ਼ਤ ਮਾਣ ਬਖਸ਼ਦੇ ਹਨ। ਪਰਮਾਤਮਾ ਇਹਨਾਂ ਦੀ ਵੀ ਚੜ੍ਹਦੀ ਕਲਾ ਬ- ਰੱਖੇ। ਇਹਨਾਂ ਦੇ ਸ਼ਬਦਾਂ ਨਾਲ ਸੰਕੋਚ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।